ਵੱਖ-ਵੱਖ ਵਰਲਡ ਦੀਆਂ ਦੇਸ਼ ਅਹ ਵੱਖ-ਵੱਖ ਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਾਏ। ਔਰ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਬਹੁਤ ਸਾਰੇ ਮੁੰਡੇ ਜਿਹਨਾਂ ਦੀ ਵਿਚਾਰਿਆਂ ਦੀ ਰਸਤੇ 'ਚ ਡੈਥ ਹੋ ਜਾਂਦੀ ਆ ਜਾਂ ਉੱਥੇ ਕਿਤੇ ਡੈਥ ਹੋ ਜਾਂਦੀ ਆ, ਉਹਨਾਂ ਦੀਆਂ ਲਾਸ਼ਾਂ ਲਿਆਉਣ ਲੱਗਿਆ ਵੀ ਚਾਰ ਚਾਰ ਪੰਜ ਪੰਜ ਮਹੀਨੇ ਸਾਨੂੰ ਲੱਗ ਜਾਂਦੇ ਆ। ਔਰ ਅਸੀਂ ਉਹ ਵੀ ਲਿਆਉਂਦੇ ਆ, ਕਿਉਂਕਿ ਬਾਹਰਲੇ ਦੇਸ਼ ਤੋਂ ਲਾਸ਼ ਲੈ ਕੇ ਆਉਣੀ ਜਿਹੜੀ ਉਹ ਬਹੁਤ ਇੱਕ ਔਖਾ ਜਿਹੜਾ ਕੰਮ ਹੈ। ਔਰ ਜਿਹੜਾ ਇਹ ਕੇਸ ਹੈ, ਜਿਹੜੇ ਅਰਬ ਕੰਟਰੀ ਹੈ ਜਿੰਨੇ ਵੀ ਹੈ, ਇਹਨਾਂ ਦੇ ਅੰਦਰ ਜਿਹੜੇ ਕਾਨੂੰਨ ਨੇ ਉਹਨਾਂ ਦੇਸ਼ਾਂ ਦੇ, ਉਹ ਬੜੇ ਸਖਤ ਆ, ਜਿੱਦਾਂ ਇਹ ਮੁੰਡਿਆਂ ਨੂੰ ਵੀ ਲਾਇਸੈਂਸ ਲੈਣ ਲਈ, ਡਰਾਈਵਰੀ ਲਾਇਸੈਂਸ ਲੈਣ ਵਾਸਤੇ ਇਹਨਾਂ ਦਾ ਜਿਹੜਾ ਦੋਸ਼ ਹੈ, ਉਹ ਕਹਿੰਦੇ ਆ ਕਿ ਡਰਾਈਵਰੀ ਲਾਇਸੈਂਸ ਲੈਣ ਲਈ ਜਿਹੜੀ ਆ ਇਹਨਾਂ ਨੇ ਰਿਸ਼ਵਤ ਦਿੱਤੀ ਹੈ। ਇਹਨਾਂ ਦੇਸ਼ਾਂ ਦੇ ਵਿੱਚ ਰਿਸ਼ਵਤ ਜਿਹੜੀ ਲੈਣੀ ਬਹੁਤ ਵੱਡਾ ਪਾਪ ਹੈ ਔਰ ਬੜੀ ਉੱਥੇ ਸਖਤੀ ਹੈ। ਉਸੇ ਤਹਿਤ ਹੀ ਇਹਨਾਂ ਨੇ ਹੋਰ ਕੋਈ ਕੰਮ ਨਹੀਂ ਕੀਤਾ, ਹੋਰ ਕੋਈ ਨਸ਼ੇ ਦਾ ਜਾਂ ਹੋਰ ਕੋਈ ਗਲਤ ਕੋਈ ਲੜਾਈ ਨਹੀਂ, ਝਗੜਾ ਨਹੀਂ। ਜਿਹੜੀ ਕੰਪਨੀ ਕੋਲੋਂ ਇਹਨਾਂ ਨੇ ਆਪਣੇ ਡਰਾਈਵਰੀ ਲਾਇਸੈਂਸ ਲਏ ਸੀਗੇ, ਉਸ ਕੰਪਨੀ ਨੇ ਹੀ ਇਹਨਾਂ ਤੇ ਕੇਸ ਜਿਹੜਾ ਉਹ ਕਰਵਾਤਾ। ਕੰਪਨੀ ਦੇ ਮਾਲਕ ਨੇ ਕਿਹਾ ਕਿ ਜਿਹੜੇ ਉਹਦੇ ਕੋਲ ਕਿਤੇ ਪੈਸੇ ਗੱਡੀ ਦੇ ਵਿੱਚੋਂ ਕੋ ਫੜੇ ਗਏ, ਉਹਨੇ ਇਹਨਾਂ ਮੁੰਡਿਆਂ ਦੇ ਵਿਚਾਰਿਆਂ ਤੇ ਕੇਸ ਜਿਹੜਾ ਕਰਾਤਾ। ਤਿੰਨ ਮੁੰਡੇ ਅੰਮ੍ਰਿਤਸਰ ਦੇ, ਦੋ ਮੁੰਡੇ ਜਿਹੜੇ ਤਰਨਤਾਰਨ ਦੇ, ਇੱਕ ਮੁੰਡਾ ਜਿਹੜਾ ਗੁਰਦਾਸਪੁਰ ਦਾ ਔਰ ਇੱਕ ਮੁੰਡਾ ਜਿਹੜਾ ਉਹ ਯੂਪੀ ਦਾ। ਇਹ ਮਤਲਬ ਜਿਹੜੇ ਸੱਤ ਜਣੇ ਆ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਦਾਂ ਅਸੀਂ ਪਹਿਲਾਂ ਲੱਗੇ ਆ ਹਜ਼ਾਰਾਂ ਮੁੰਡਿਆਂ ਦੀ ਮਤਲਬ ਜਿਹੜੀ ਮਦਦ ਕੀਤੀ ਹੈ, ਅਸੀਂ ਇਹਨਾਂ ਪਰਿਵਾਰਾਂ ਦੀ ਵੀ ਪੂਰੀ ਡਟ ਕੇ ਮਦਦ ਕਰਾਂਗੇ। ਅੱਜ ਤਾਂ ਸੰਡੇ ਹੈ, ਕੱਲ੍ਹ ਤੋਂ ਹੀ ਇਹਨਾਂ ਦੀ ਪੈਰਵਾਈ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਹਿੰਦੁਸਤਾਨ ਦੇ ਹੋਮ ਮਿਨਿਸਟਰੀ ਦੇ ਰਾਹੀਂ, ਵਿਦੇਸ਼ ਮੰਤਰਾਲੇ ਦੇ ਰਾਹੀਂ ਔਰ ਉੱਥੇ ਜਿਹੜਾ ਸਾਡਾ ਇੰਡੀਅਨ ਕੌਂਸਲੇਟ ਆਫਿਸ ਹੈ ਉਹਦੇ ਰਾਹੀਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਪਰਿਵਾਰਾਂ ਦੇ ਬੱਚੇ ਜਿਹੜੇ ਆ ਉਹ ਕਿਸੇ ਤਰ੍ਹਾਂ ਜੇਲ੍ਹ ਚੋਂ ਰਿਹਾ ਹੋ ਕੇ ਵਾਪਸ ਆ ਜਾਣ, ਕਿਉਂਕਿ ਇਹਨਾਂ 'ਚ ਕੁਝ ਪਰਿਵਾਰ ਇੰਨੇ ਗਰੀਬ ਨੇ ਵਿਚਾਰੇ, ਮੈਨੂੰ ਦੱਸ ਰਹੇ ਕਿ ਪੈਸੇ ਵੀ ਉਹ ਜਦੋਂ ਜੇਲ੍ਹ ਚੋਂ ਇਹਨਾਂ ਨੂੰ ਕਾਲ ਕਰਦੇ, ਉਹਦੇ ਵਾਸਤੇ ਕਾਰਡਾਂ ਦੇ ਪੈਸੇ ਵੀ ਇੱਥੋਂ ਭੇਜਦੇ ਆ। ਔਰ ਇਹਨਾਂ ਦੇ ਵਿਚਾਰਿਆਂ ਦੇ ਜ਼ਮੀਨ ਵੀ ਵਿਕ ਗਈ, ਇਹਨਾਂ ਦੇ ਕੋਈ ਟਰੈਕਟਰ ਟਰਾਲੀ ਉਹ ਵੀ ਵਿਕ ਗਏ ਵਿਚਾਰਿਆਂ ਦੇ। ਔਰ ਕੁਝ ਤਿੰਨ ਚਾਰ ਪਰਿਵਾਰ ਹੈ ਜਿਨ੍ਹਾਂ ਨੂੰ ਰੋਟੀ ਵੀ ਜਿਹੜੀ ਹੈ ਉਹ ਖਾਣੀ ਜਿਹੜੀ ਔਖੀ ਹੋਈ ਹੈ, ਵਿਚਾਰਿਆਂ ਦਾ ਗੁਜ਼ਾਰਾ ਕਰਨਾ ਔਖਾ ਹੋਇਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਹਰ ਸੰਭਵ ਆਪਾਂ ਕੋਸ਼ਿਸ਼ ਕਰਾਂਗੇ। ਕੱਲ੍ਹ ਤੋਂ ਮੈਂ ਦਿੱਲੀ ਗੱਲ ਕਰਕੇ ਆਪਾਂ ਇਹਨਾਂ ਬੱਚਿਆਂ ਦੀ ਰਿਹਾਈ ਵਾਸਤੇ ਪੂਰਾ ਤੁਸੀਂ, ਕਿਉਂਕਿ ਉਹ ਉੱਥੇ ਉੱਥੇ ਸੰਕਟ ਇੱਦਾਂ ਦਾ, ਜਿੱਦਾਂ ਹੁਣੇ ਤੁਸੀਂ ਆ ਸੁਣਦੇ ਰਹੇ ਹੋ ਕਿ ਯੂਕਰੇਨ ਦੇ ਵਿੱਚ ਆਪਣੇ ਬੱਚੇ ਕਈ ਫਸ ਗਏ ਰਸ਼ੀਆ ਯੂਕਰੇਨ ਦੇ ਬਾਰਡਰ ਦੇ ਉੱਤੇ।
ਜੀ।
ਉੱਥੇ ਆਪਣੇ ਮੁੰਡਿਆਂ ਨਾਲ ਗੱਲ ਕਰਨੀ ਬਹੁਤ ਔਖੀ, ਭਾਸ਼ਾ ਇਦਾਂ ਦੀ। ਉੱਥੇ ਵੀ ਕਈ ਮੁੰਡੇ ਜਿਹੜੇ ਗੁਰਦਾਸਪੁਰ ਦੇ ਆਪਣੇ ਬੱਚੇ ਸੀਗੇ, ਮੈਂ ਗਿਆ ਸੀ ਉਹਨਾਂ ਦੇ ਘਰੀਂ ਵੀ, ਉਹ ਵੀ ਅਸੀਂ ਉੱਥੋਂ ਜਿਹੜੇ ਛਡਾਏ। ਸੋ ਇੱਥੇ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੰਜਾਬ ਸਰਕਾਰ ਔਰ ਆਪਣੇ ਮੁੱਖ ਮੰਤਰੀ ਦੇ ਨਾਲ ਮਿਲ ਕੇ ਇਹਨਾਂ ਬੱਚਿਆਂ ਦੀ ਜਿਹੜੀ ਆ ਜਲਦ ਤੋਂ ਜਲਦ ਰਿਹਾਈ ਜਿਹੜੀ ਆ ਉਹ ਆਪਾਂ ਜਿਹੜੀ ਕਰਵਾਵਾਂਗੇ ਔਰ ਇਹਨਾਂ ਪਰਿਵਾਰਾਂ ਦੀ ਜਿਹੜੀ ਆ ਹਰ ਸੰਭਵ ਕਾਨੂੰਨੀ ਮਦਦ ਜਿਹੜੀ ਆ ਉਹ ਕਰਾਂਗੇ।
ਜ਼ਿਆਦਾਤਰ ਨੌਜਵਾਨ ਜਿਹੜੇ ਚੁੰਗਲ ਵਿੱਚ ਫਸਦੇ, ਏਜੰਟ ਧੋਖਾਧੜੀ ਨਾਲ ਲੈ ਜਾਂਦੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ? ਏਜੰਟਾਂ ਤੇ ਕਿਵੇਂ ਦੀ ਕਾਰਵਾਈ ਰਹੇਗੀ ਇਮੀਗ੍ਰੇਸ਼ਨ
ਪੰਜਾਬ 'ਚ ਏਜੰਟਾਂ ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ?
ਤੁਸੀਂ ਪਿਛਲੇ ਹਫਤੇ ਅਖਬਾਰਾਂ ਪੜ੍ਹੀਆਂ ਹੋਣੀਆਂ, ਸਾਡੀ ਸਰਕਾਰ ਨੇ, ਸਾਡੇ ਐਨ ਆਰ I department ਨੇ, N R I police wing ਨੇ ਦੋ ਸੌ ਤੋਂ ਵੱਧ ਟਰੈਵਲ ਏਜੰਟਾਂ ਦੇ ਖਿਲਾਫ ਪਰਚੇ ਦਰਜ ਕੀਤੇ। ਹੁਣੇ ਪਿਛਲੇ ਵੀਕ ਸਭ ਅਖਬਾਰਾਂ ਦੇ ਫਰੰਟ ਪੇਜ ਤੇ ਲੱਗਾ ਸੀਗਾ। ਔਰ ਅਸੀਂ ਲੋਕਾਂ ਨੂੰ ਵੀ ਕਿਹਾ, ਸਾਡਾ ਇਹ ਪੂਰਾ ਨਿਸ਼ਚਾ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਗੈਰ ਕਾਨੂੰਨੀ ਇਮੀਗ੍ਰੇਸ਼ਨ ਹੈ ਉਹਨੂੰ ਜਿਹੜੀ ਅਸੀਂ ਬੰਦ ਕਰਾਵਾਂਗੇ। ਜਿਹੜੇ ਗੈਰ ਕਾਨੂੰਨੀ ਟਰੈਵਲ ਏਜੰਟ ਹੈ, ਲੋਕਾਂ ਦਾ ਧੋਖਾ ਕਰਦੇ ਆ, ਉਹਨੂੰ ਬੰਦ ਕਰਾਵਾਂਗੇ। ਔਰ ਮੇਰੀ ਲੋਕਾਂ ਨੂੰ ਬੇਨਤੀ ਹੈ, ਜਾਓ, ਕੋਈ ਗੱਲ ਨਹੀਂ, ਰੋਟੀ ਲਈ ਜਾਓ, ਜਿੱਥੇ ਵੀ ਜੌਬ ਤੇ ਜਾਣਾ ਚਾਹੋ, ਪੜ੍ਹਨ ਜਾਣਾ ਪੜ੍ਹਨ ਜਾਓ, ਪਰ ਅੱਜ ਦੇ ਯੁੱਗ ਦੇ ਵਿੱਚ ਜਦੋਂ ਆਨਲਾਈਨ ਹਰ ਚੀਜ਼ ਅਵੇਲੇਬਲ ਹੈ, ਇੱਥੋਂ ਆਪਣੇ ਪੜ੍ਹ ਕੇ ਸੁਣ ਕੇ ਚੰਗੇ ਟਰੈਵਲ ਏਜੰਸੀ ਜਿਹੜੀ ਚੰਗੇ ਕੋਈ ਇਮੀਗ੍ਰੇਸ਼ਨ ਦੇ ਜਿਹੜੇ ਸੈਂਟਰ ਨੇ ਉਹਨਾਂ ਦੇ ਰਾਹੀਂ ਜਾਓ, ਗੈਰ ਕਾਨੂੰਨੀ ਢੰਗ ਦੇ ਨਾਲ ਬਿਲਕੁਲ ਨਾ ਜਾਓ। ਮੈਂ ਨਹੀਂ ਕਹਿੰਦਾ ਕਿ ਸਾਰੀਆਂ ਟਰੈਵਲ ਏਜੰਸੀਆਂ ਮਾੜੀਆਂ ਨੇ ਜਾਂ ਗਲਤ ਨੇ, ਪਰ ਆਨਲਾਈਨ ਤੁਹਾਨੂੰ ਹਰ ਚੀਜ਼ ਮਿਲ ਜਾਂਦੀ। ਤੁਸੀਂ ਸਿੱਧੀ ਆਨਲਾਈਨ ਜਾ ਕੇ ਨਿਊਯਾਰਕ ਗੱਲ ਕਰੋ, ਟੋਰਾਂਟੋ ਕਰੋ, ਇਟਲੀ ਕਰੋ, ਜਿੱਥੇ ਮਰਜ਼ੀ ਕਰ ਲਓ। ਅੱਜ ਦੇ ਯੁੱਗ ਦੇ ਵਿੱਚ ਆਪਾਂ ਕਿਸੇ ਦੀ ਚੁੰਗਲ ਦੇ ਵਿੱਚ ਫਸ ਜਾਈਏ ਤਾਂ ਬੜੀ ਮਾੜੀ ਗੱਲ ਹੈ। ਸੋ ਪੰਜਾਬੀਆਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ, ਪੁੱਤਾਂ ਨੂੰ ਇਹ ਝੂਠੇ ਜਿਹੜੇ ਟਰੈਵਲ ਏਜੰਟ ਹੈ, ਗੈਰ ਕਾਨੂੰਨੀ ਜਿਹੜਾ ਧੰਦਾ ਕਰਦੇ ਆ, ਉਹਨਾਂ ਦੇ ਰਾਹੀਂ ਆਪਣੇ ਬੱਚਿਆਂ ਨੂੰ ਨਾ ਭੇਜੋ। ਤੁਸੀਂ ਦੇਖ ਲਓ ਕਿੰਨਾ ਆਪਾਂ ਅੱਜ ਪਰੇਸ਼ਾਨ ਹੈ, ਲਾਜ਼ਮੀ ਹੈ, ਸਾਡਾ ਬੱਚਾ ਤੇ ਕਿਤੇ ਜਲੰਧਰ ਜਾਂ ਲੁਧਿਆਣੇ 'ਚ ਫਸ ਜਾਏ ਤਾਂ ਅਸੀਂ ਉੱਥੇ ਪਰੇਸ਼ਾਨ ਹੋ ਜਾਂਦੇ ਹਾਂ। ਦੂਜੇ ਦੇਸ਼ਾਂ 'ਚ ਤੇ ਨਾ ਆਪਾਂ ਮੁਲਾਕਾਤ ਕਰਨ ਜੋਗੇ, ਉਹਨਾਂ ਦੇਸ਼ਾਂ ਦੇ ਵਿੱਚ ਤੇ ਵਕੀਲ ਕਰਨਾ ਬੜਾ ਔਖਾ। ਇਹ ਦੱਸ ਰਹੇ ਸੀ ਜਿਹੜਾ ਉਹਨਾਂ ਦੇ ਵਕੀਲ ਕੀਤਾ ਉਹਨੇ ਕਰੀਬ ਪੰਦਰਾਂ ਸੋਲਾਂ ਲੱਖ ਰੁਪਈਆ ਹੁਣ ਤੱਕ ਇਹਨਾਂ ਕੋਲ ਲਿਆ। ਇੰਨੇ ਪੈਸੇ ਦੇਣੇ ਵਕੀਲਾਂ ਨੂੰ ਕਿਤੇ ਮਤਲਬ ਕੋਈ ਸੌਖੀ ਗੱਲ ਨਹੀਂ। ਸੋ ਮੇਰੀ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗੈਰ ਕਾਨੂੰਨੀ ਤੌਰ ਤੇ ਬਾਹਰ ਜਾਣਾ ਠੀਕ ਨਹੀਂਗਾ। ਕਾਨੂੰਨੀ ਤੌਰ ਤੇ ਜਿੱਦਾਂ ਮਰਜ਼ੀ ਜਾਓ, ਜਿੱਥੇ ਮਰਜ਼ੀ ਜਾਓ, ਕੋਈ ਚੱਕਰ ਨਹੀਂ, ਪਰ ਗੈਰ ਕਾਨੂੰਨੀ ਜਿਹੜਾ ਢੰਗ ਆ ਉਹ ਨਾ ਅਪਣਾਇਆ ਜਾਵੇ। ਇਹ ਮੇਰੀ ਸਾਰਿਆਂ ਨੂੰ ਬੇਨਤੀ।
Thank you.
ਬਸ ਸਾਹਿਬ, ਬਹੁਤ ਸਾਰੀਆਂ ਅਜਿਹੀਆਂ ਕੰਪਨੀਆਂ ਵੀ ਨੇ ਜਿਹੜੀਆਂ ਲੈ ਜਾਂਦੀਆਂ ਨੇ ਇੱਥੋਂ ਬੱਚਿਆਂ ਨੂੰ, ਬਾਅਦ ਚੋਂ ਸਾਂਭਦੀਆਂ ਨਹੀਂ ਆ ਤੇ ਬੱਚੇ ਜਿਹੜੇ ਉੱਥੇ ਰੁਲਦੇ ਰਹਿੰਦੇ ਆ।
ਨਹੀਂ, ਮੈਂ ਤਾਂ ਹੀ ਕਿਹਾ ਨਾ ਕਿ ਜਦੋਂ ਇੱਥੇ ਤੁਹਾਡੇ ਨਾਲ ਗੱਲ ਕਰਦੇ ਆ, ਉਹ ਤੁਹਾਨੂੰ ਕਹਿਣਗੇ ਜੀ ਫਲਾਣੀ ਕੰਪਨੀ।